ਅੱਜ ਅਸੀਂ ਆਏ ਜਿਮੀ ਫੈਲਨ ਦੇ ਸ਼ੋਅ ਤੇ, ਅਸੀਂ ਇੱਥੇ ਪਾ ਦਾਂਗੇ ਚੀਕੜ। ਤੁਨ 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 ਲਾ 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 ਲਾ।
ਜਦੋਂ ਹੀ ਗਾਣਾ
ਅੱਜ ਪੰਜਾਬੀ ਬੋਲੀ ਸਾਰੇ ਗੋਰਿਆਂ ਦੇ ਘਰਾਂ 'ਚ ਸੁਣੀ ਜਾਣੀ ਆ।
ਜਾਣੀ
ਫੇਰ ਕਹਿੰਦੇ ਵੀ ਤੂੰ ਇਦਾਂ ਕਾਹਦੇ ਕਰਨਾ, ਪੰਜਾਬੀ ਆ ਗਏ ਓਏ। ਉਹ ਮੈਂ ਮੋਟੇ ਮੋਟੇ ਅੱਖਰਾਂ 'ਚ ਕਹਿੰਦਾ ਪੰਜਾਬੀ ਆ ਗਏ ਓਏ।
ਆ ਗਏ।
ਕਿਵੇਂ ਆ, ਕਿੱਥੇ ਆ ਗਏ? ਉੱਥੇ ਆ ਗਏ ਜਿੱਥੇ ਭੰਗੜੇ ਪੈਣੇ। Hello, Sodhi, how you doing? You good?
ਹੈ ਤੁਹਾਡੀ।
Sodhi, your English, your Punjabi is better.
You heard it yesterday?
ਜਾਣਾ ਬੈਕ ਡੋਰ ਤੇ ਛਾਉਣਾ ਫਰੰਟ ਡੋਰ, ਇਹੀ ਕੰਮ ਆ ਦੁਸਾਂਝਾਂ ਵਾਲੇ ਦੇ। ਅੱਜ ਅਸੀਂ ਆਏ ਜਿਮੀ ਫੈਲਨ ਦੇ ਸ਼ੋਅ ਤੇ, ਅਸੀਂ ਇੱਥੇ ਪਾ ਦਾਂਗੇ ਪਚੀਕੜ। ਕੀ ਪਾ ਦਾਂਗੇ?
ਪਚਿੱਕੜ।
ਇਹਦਾ ਟਰਾਂਸਲੇਸ਼ਨ ਕਰ ਹੁਣ ਪਚੀਕੜ ਦੀ। ਜਿਹੜਾ ਬੰਦਾ ਇਹਦੀ ਟਰਾਂਸਲੇਸ਼ਨ ਕਰੂਗਾ ਪਚੀਕੜ ਦੀ, ਉਹਨੂੰ ਮੈਂ ਪਰਸਨਲੀ thank you ਬੋਲੂੰਗਾ।
ਵੱਡੇ ਵੱਡੇ ਦਿੱਗਜ ਇੱਥੇ ਆਉਣ ਨੂੰ ਤਰਸਦੇ ਨੇ ਤੇ ਤੁਸੀਂ ਅੱਜ ਇੱਥੇ ਆਏ ਹੋ, ਕੀ ਫੀਲ ਕਰ ਰਹੇ ਹੋ?
ਹਾਂਜੀ।
ਮਤਲਬ ਕਿੰਨਾ ਸ਼ੁਕਰ ਪਰਮਾਤਮਾ ਦਾ, ਕੀ ਤੁਹਾਡੇ ਮਨ ਦੀ?
ਨਹੀਂ, ਸ਼ੁਕਰ ਹੀ ਆ। ਮਤਲਬ ਕੀ ਕਹਿੰਦੇ ਹੁੰਦੇ ਆ, NBC Jimmy Fallon show ਪੂਰੇ ਨਾਰਥ ਅਮਰੀਕਾ 'ਚ ਜਾਂਦਾ ਬ్రో, ਪੂਰੇ ਨਾਰਥ, ਸਾਰੇ ਗੋਰਿਆਂ ਦੇ ਘਰਾਂ ਦੇ ਵਿੱਚ ਅੱਜ ਪੰਜਾਬੀ ਸੁਣੀ ਜਾਣੀ ਆ। ਹਾਏ ਓ ਰੱਬਾ, ਇਹ ਤੋਂ ਬਾਅਦ ਖੁਸ਼ੀ ਕੀ ਹੋ ਸਕਦੀ ਹੈ? ਮਤਲਬ ਪੰਜਾਬੀ ਬੋਲੀ ਕਰਕੇ ਅਸੀਂ, ਪੰਜਾਬੀ ਬੋਲੀ ਕਰਕੇ ਇੰਨਾ ਮਾਣ ਮਿਲਿਆ।
ਸਹੀ ਗੱਲ ਹੈ।
ਤੇ ਜਦੋਂ ਇਦਾਂ ਥੋੜੀ ਜਿਹੀ ਵੀ ਕੋਈ ਨਵੀਂ ਅਪਡੇਟ ਹੁੰਦੀ ਹੈ ਨਾ ਕਿ ਅਪਗ੍ਰੇਡ, ਲਾਈਕ ਅੱਜ ਪੰਜਾਬੀ ਬੋਲੀ ਸਾਰੇ ਗੋਰਿਆਂ ਦੇ ਘਰਾਂ 'ਚ ਸੁਣੀ ਜਾਣੀ ਆ ਬ్రో, ਤੁਸੀਂ ਫੀਲ ਕਰ ਸਕਦੇ ਹੋ ਇਹ ਗੱਲ?
ਜਾਣੀ ਇਹ ਸਹੀ ਮਤਲਬ
ਅੱਜ ਪੂਰੇ ਗੋਰਿਆਂ ਦੇ ਘਰਾਂ ਦੇ ਵਿੱਚ ਪੰਜਾਬੀ ਸੁਣਨੀ ਆ ਇਹਨਾਂ ਨੇ।
ਗੋਰਿਆਂ ਦਾ ਸ਼ੋਅ ਹੈ, ਗੋਰੇ ਆਉਣ ਨੂੰ ਤਰਸਦੇ ਨੇ ਇੱਥੇ ਤੇ ਇੱਥੇ ਪੰਜਾਬੀ ਆ ਗਏ,
ਸ਼ੁਕਰ ਹੈ, ਸ਼ੁਕਰ ਹੈ ਪਰਮਾਤਮਾ ਦਾ, ਸ਼ੁਕਰ ਹੈ ਪਰਮਾਤਮਾ ਦਾ। ਫੇਰ ਕਹਿੰਦੇ ਵੀ ਤੂੰ ਇਦਾਂ ਕਾਹਦੇ ਕਰਨਾ, ਪੰਜਾਬੀ ਆ ਗਏ ਓਏ। ਉਹ ਮੈਂ ਮੋਟੇ ਮੋਟੇ ਅੱਖਰਾਂ 'ਚ ਕਹਿੰਦਾ ਪੰਜਾਬੀ ਆ ਗਏ ਓਏ,
ਆ ਗਏ ਤੇ ਆਉਂਦੇ ਰਹਿਣਗੇ।
ਤੇ ਛਾ ਜਾਣਗੇ। ਬਸ ਹੌਲੀ ਹੌਲੀ ਸਾਰਿਆਂ ਨੇ ਆ ਜਾਣਾ, ਮਹਾਰਾਜ ਸੁੱਖ ਰੱਖੇ। ਬਸ ਇੱਕ ਵਾਰੀ ਡੋਰ ਓਪਨ ਹੋਣ ਦੀ ਗੱਲ ਆ।
ਸਹੀ ਗੱਲ ਹੈ।
ਉਹ ਮੇਰਾ ਪਰਮਾਤਮਾ ਸ਼ੁਕਰ ਤੇਰਾ। ਜੱਟ ਤੇ ਜਿੰਮੀ ਪਤਾ ਲੱਗਿਆ ਤੂੰ ਤੁਰਿਆ ਆਉਂਦਾ ਹੁੰਦਾ। ਅਗਲਾ ਕਹਿੰਦਾ ਜਿੰਮੀ ਤੂੰ ਐ ਕਹਿੰਦਾ ਮੇਰੇ ਨਾਲ ਪੜਿਆ ਹੁੰਦਾ। ਜੱਟ ਤੇ Jimmy. Let's go.
See you, see you, Baji.
See you, Baji.
See you, Baji.
God bless you and best of luck.
Yes.
We were going to come see you, but we were getting married the same day that your concert was, and then but we're coming to LA.
<laughs> Thank you.
We're going to see you in LA.
Thank you. Thank you, sure. Thank you.
We tried to see you tonight, but good luck.
Thank you. Thank you.
One more, one more. No, uno, one, left side.
<laughs>
Yeah, come here, come here.
Yeah.
Lo siento.
Yes. ਦੇੜ ਪੱਟ ਦਿਆਂਗੇ। ਅਮਨ ਕਿੱਥੇ ਆ? ਹੈਗੀ ਇੱਥੇ ਹੀ। ਸ਼ੁਰੂ ਇਦਾਂ ਕਰੂੰਗਾ ਹੈ ਬ్రో।
ਹਾਂ,
ਤੁਨ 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 ਲਾ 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 ਲਾ।
ਜਦੋਂ ਹੀ ਗਾਣਾ ਯਾ ਸੁੱਟਣੇ ਨੇ।
ਠੀਕ ਹੈ, ਹਾਂ, ਨਾਲੇ ਵੱਡੀ ਜਗ੍ਹਾ।
That stuff in your life. Trisha. Yeah.
<laughs> ਪੋਜ਼ਿਟਿਵ ਬੰਦਾ ਯਾਰ, ਪੋਜ਼ਿਟਿਵ ਇਦਾਂ ਮਿਲਿਆ, ਹਾਏ welcome, ਇਦਾਂ ਮਿਲਿਆ ਯਾਰ।
ਸਹੀ ਗੱਲ ਹੈ।
ਵੈਰੀ ਪੋਜ਼ਿਟਿਵ ਯਾਰ, ਵੈਰੀ ਗੁੱਡ ਯਾਰ।
He is also excited.
ਅਸੀਂ ਵੀ ਆਰ ਇੰਟਰੋਵਰਟ ਬੰਦੇ। ਸਤਿ ਸ਼੍ਰੀ ਅਕਾਲ, thank you, thank you, thank you, okay. ਹੇ, ਇੱਦਾਂ ਮਿਲਿਆ ਕਰਨਾ ਹੁਣ ਆਪਾਂ ਇੱਕ ਦੂਜੇ ਨੂੰ ਸਵੇਰ ਨੂੰ। ਕਿੱਦਾਂ? Hello, good morning. ਨਹੀਂ।
ਦੇਖ ਹਾਲੀਵੁੱਡ ਵਿੱਚ ਜਿੰਨੇ ਸਾਨ ਨੇ, ਉਹਨਾਂ ਵਿੱਚ ਬਹਿੰਦਾ ਸਰਦਾਰ ਗੋਰੀਏ। ਗੱਭਰੂ ਤਾਂ ਵੈਰੀ ਨੂੰ ਵੀ ਮਿੱਠਾ ਬੋਲਦਾ ਨੀ, ਤੂੰ ਤਾਂ ਫਿਰ।
That is how you do it. Thank you so much, Diljit Dosanjh. Catch him on tour now. We'll be right back.
Thank you. Appreciate it.
Love, man. Thank you, guys.
Appreciate it.
That was so awesome. Appreciate it. Yeah, it's literally, I mean, we've been there for 16 years. That's no doubt a top five.
There's a party going on our, yeah. Congratulations.
Mark, top five, bro. That crushed it. It couldn't have gone better. It was fantastic. It was electric out there. Everyone was dancing. That was phenomenal. Couldn't have gone better. Thank you so Please come back.
Thanks for having us.
Please, whenever. Let's take a photo if you don't mind.
Yeah, please.
That was so good. Do you mind if I do that or no?
No, whatever.
I don't want to do it. It's disrespectful. I can do it.
Yeah.
1, 2, 3. Bye. Thank you. Bye. Safe travels. This was amazing. Bye. Thank you.
Bye.
We'll see each other again.
Can you guys back up just a little bit? Selfies only. Selfies only.
ਪੰਜਾਬੀਆਂ ਦੀ ਸ਼ਾਨ Diljit Dosanjh.
ਕਿ ਦੁਨੀਆ ਵੱਲੋਂ ਸਾਰਾ ਪਿਆਰ ਤੁਹਾਡੇ ਲਈ।
Waiting for your next door. Like, waiting for your next door now.
Enjoy New York City. Enjoy New York.
Just full of different people of all ethnicities. Everyone was just up and jumping. They didn't know anything. Just all the Punjabi ਆ ਗਏ।
Punjabi ਆ ਗਏ।